ਜੈ ਸ਼ੰਕਰ ਦੀ ਮਿੱਤਰੋ, ਆ ਗਏ ਆ ਫਿਰ ਤੇ ਇੱਕ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਜਿੱਦਾਂ ਲਾਸਟ ਸੰਡੇ ਨੂੰ ਆਪਾਂ ਨੂੰ ਛੁੱਟੀ ਹੈਗੀ ਸੀ ਦੁਕਾਨ ਦੀ ਵੀ, ਤੇ 2 ਦਿਨ ਦੀਆਂ ਛੁੱਟੀਆਂ ਆ ਗਈਆਂ, ਪੰਜਾਬ ਬੰਦ ਆ ਅਗਲੇ ਦਿਨ। ਤੇ ਫਿਰ ਆਪਾਂ ਕਿਹਾ ਥੋੜਾ ਕਿਤੇ ਬਾਹਰ ਘੁੰਮ ਕੇ ਆਉਂਦੇ। ਅੰਮ੍ਰਿਤਸਰ ਤੇ ਤੁਹਾਨੂੰ ਬੜਾ ਵਿਖਾਤਾ ਵਾ, ਹੁਣ ਅੰਮ੍ਰਿਤਸਰ ਤੋਂ ਬਾਹਰ ਲੈ ਕੇ ਚੱਲਦੇ ਤੁਹਾਨੂੰ, ਸਾਰਾ ਤੁਹਾਨੂੰ ਵਿਖਾਵਾਂਗੇ, ਸੀਨ ਪੱਤਾ ਸਾਰਾ ਕੁਝ ਵਿਖਾਵਾਂਗੇ ਤੁਹਾਨੂੰ। ਚਲੋ ਹੁਣ ਨਿਕਲਣ ਲੱਗੇ ਇੱਥੋਂ। ਹਾਂਜੀ ਮਿੱਤਰੋ, ਟਾਈਮ ਹੋਇਆ ਹੁਣੇ ਤੇ 6 ਤੇ ਹੁਣੇ ਬੈਠੇ ਆਪਾਂ ਦੁਕਾਨ ਤੇ, ਚੈੱਕ ਕਰੋ। ਤੇ ਇਹ ਭਰਾ ਬੈਠਾ ਸਾਡੇ ਨਾਲ ਤੇ ਹੁਣੇ ਪੈਕਿੰਗ ਪੁਕਿੰਗ ਆਪਣੀ ਹੋ ਗਈ ਆ ਤੇ ਥੋੜੀ ਦੇਰ ਤੱਕ ਆਪਾਂ ਨਿਕਲਣ ਲੱਗੇ ਆ। ਚੱਲੇ ਆ ਆਪਾਂ, ਉਹ ਤੁਹਾਨੂੰ ਰਾਹ 'ਚ ਦੱਸਾਂਗੇ, ਤੁਹਾਡੇ ਲਈ ਸਰਪ੍ਰਾਈਜ਼ ਆ। ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਹੁਣ ਚੱਲੇ, ਥੋੜੀ ਦੇਰ ਤੱਕ ਤੁਹਾਨੂੰ ਉਹ ਵੀ ਵਿਖਾਨੇ ਆ। ਚਲੋ।
ਵੇਖੋ ਮਿੱਤਰੋ, ਆਪਾਂ ਰਾਹ 'ਚ ਜਾਣੇ ਸੀ ਤੇ ਫੋਗ ਚੈੱਕ ਕਰੋ, ਪੂਰਾ ਧੁੰਦ ਹੀ ਧੁੰਦ ਹੋ ਗਈ। ਹਲੇ ਤੇ ਆਪਾਂ ਅੱਧੇ ਰਾਹ ਪਹੁੰਚੇ ਸੀ, ਬਾਕੀ ਹੌਲੀ ਹੌਲੀ ਤੁਰਨੇ ਧੁੰਦ 'ਚ ਵੀ ਆਪਾਂ। ਫਾਈਨਲੀ ਮਿੱਤਰੋ, 2-3 ਘੰਟੇ ਦੇ ਸਫ਼ਰ ਦੇ ਬਾਅਦ ਆ ਗਏ ਆਪਾਂ ਫਾਈਨਲੀ ਆਪਣੀ ਲੋਕੇਸ਼ਨ ਤੇ ਹਰਿਦੁਆਰ। ਤੇ ਹੁਣੇ ਤੇ ਰਾਤ ਹੈਗੀ, ਕੱਲ ਤੁਹਾਨੂੰ ਚੰਗੀ ਤਰ੍ਹਾਂ ਵਿਖਾਵਾਂਗੇ ਆਪਾਂ। ਤੇ ਹੁਣੇ ਆਪਾਂ ਚੱਲੇ ਆ ਹੋਟਲ 'ਚ ਤੇ ਹੋਟਲ ਲੱਭ ਕੇ ਤੁਹਾਨੂੰ ਪੂਰਾ ਟੂਰ ਕਰਾਨੇ ਹੋਟਲ ਦਾ ਵੀ।
ਗਾਇਸ, ਹੁਣ ਆਪਾਂ ਰੂਮ 'ਚ ਆ ਗਏ ਆ। ਰੂਮ ਟੂਰ ਕਰਾ ਦੇ ਓਏ।
ਕੁਛ ਆਪਣਾ ਕਮਰਾ ਵਾ, ਅੰਦਰ ਵੜਦੇ ਆ ਵੇਖੋ ਇੱਕ ਚੇਅਰ ਪਈ, ਇੱਕ ਮੇਜ਼ ਪਿਆ ਵਾ ਤੇ ਇੱਥੇ ਇੱਕ ਏਸੀ ਲੱਗਾ ਵਾ ਤੇ ਬਸ ਇਹ ਦੋ ਕਮਰੇ ਤੇ ਇੱਥੇ ਬੈਠਾ ਆਪਣਾ ਭਰਾ। ਬਸ ਇੰਨਾ ਛੋਟਾ ਜਿਹਾ ਕੁਛ ਕਮਰਾ ਹੈਗਾ ਵਾ, 2-3 ਘੰਟੇ ਆਪਾਂ ਕੱਢਣੇ, ਜ਼ਿਆਦਾ ਤੇ ਆਪਾਂ ਰਹਿਣਾ ਨਹੀਂ ਆ। ਹਾਂਜੀ ਮਿੱਤਰੋ, 2-2.5 ਘੰਟੇ ਆਪਾਂ ਰੈਸਟ ਕਰ ਲਈ ਹੈ ਤੇ ਹੁਣ ਆਪਾਂ ਆਏ ਥੋੜਾ ਬਾਹਰ ਚਾਹ ਚੂਹ ਪੀਣ। ਉੱਠ ਗਏ ਆ, ਥੋੜਾ ਚਾਹ ਚੂਹ ਪੀ ਲਈਏ ਮੈਂ ਕਿਹਾ, ਤੇ ਫਿਰ ਤੁਹਾਨੂੰ ਸਾਰਾ ਸੀਨ ਪੱਤਾ ਵਿਖਾਨੇ ਆ। ਘੁੰਮਾਂਗੇ ਅੱਜ ਸਾਰੇ ਦਿਨ।
ਆਹ ਵੇਖੋ ਮਿੱਤਰੋ, ਸਾਹਮਣੇ ਬਣਦੀ ਆਪਣੀ ਚਾਹ। ਹਾਂਜੀ ਅੰਕਲ ਜੀ, ਥੋੜਾ ਮਿੱਠਾ ਜ਼ਿਆਦਾ ਪਾਇਓ। ਠੀਕ ਜੀ।
ਮਿੱਤਰੋ, ਸਵੇਰੇ ਸਵੇਰੇ ਚਾਹ ਫੜ ਲਈ ਆ ਤੇ ਬਾਕੀ ਇੱਥੇ ਮਾਹੌਲ ਚਾਲ ਵਧੀਆ ਵਾ, ਸ਼ਾਂਤੀ ਆ ਹਾਲੇ ਤੇ। ਬਾਕੀ ਹਲੇ ਨਹਾ ਧੋ ਕੇ ਘੁੰਮਣ ਚੱਲਦੇ ਆ ਬਾਹਰ, ਵਿਖਾਨੇ ਤੁਹਾਨੂੰ ਸਾਰਾ ਕੁਝ।
ਫਾਈਨਲੀ ਆ ਗਏ ਆਪਾਂ ਇਸ਼ਨਾਨ ਕਰਨ ਤੇ ਗੰਗਾ ਮਈਆ ਦਾ ਜਲ ਥੋੜਾ ਜ਼ਿਆਦਾ ਠੰਡਾ ਹੋਣ ਕਾਰਨ ਆਪਣਾ ਹੌਸਲਾ ਨਹੀਂ ਬਣਨ ਦਿਆ ਸੀ ਥੱਲੇ ਜਾਣ ਦਾ। ਥੱਲੇ ਜਾਂਦੇ ਸੀ, ਠੰਡਾ ਪਾਣੀ ਵੇਖ ਕੇ ਫਿਰ ਬਾਹਰ ਆ ਜਾਂਦੇ। ਹੌਸਲਾ ਕਰਕੇ ਗਏ ਸੀ ਤੇ ਫਿਰ ਭੱਜ ਕੇ ਵੇਖੋ ਬਾਹਰ ਆ ਗਏ। ਤੇ ਫਿਰ ਆਪਾਂ ਦੋਵੇਂ ਭਰਾ ਹੌਸਲਾ ਕਰਕੇ ਫਾਈਨਲੀ ਚੱਲ ਹੀ ਗਏ ਤੇ ਕਰ ਹੀ ਲਿਆ ਇਸ਼ਨਾਨ। ਆਹ ਵਾ ਸਾਹਮਣੇ ਮਿੱਤਰੋ ਮਨਸਾ ਦੇਵੀ ਮਾਤਾ ਦੀ ਚੜ੍ਹਾਈ।
ਹਾਂਜੀ ਮਿੱਤਰੋ, ਇਸ਼ਨਾਨ ਆਪਾਂ ਕਰ ਆਏ ਆ ਤੇ ਵੇਖੋ ਟਿੱਕਾ ਟੁੱਕਾ ਵੀ ਆਪਾਂ ਲਾ ਆਏ ਆ। ਤੇ ਹੁਣ ਚੱਲੇ ਆਪਾਂ ਵਾਪਸ ਆਪਣੇ ਰੂਮ 'ਚ ਤੇ ਉੱਥੇ ਮੈਂ ਚੈੱਕ ਆਊਟ ਕਰ ਆਈਏ ਨਾ, ਤੇ ਬਾਕੀ ਤੁਹਾਨੂੰ ਵਿਖਾਵਾਂਗੇ, ਹੋਰ ਵੀ ਕਿਤੇ ਘੁੰਮਣ ਚੱਲਦੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਆਹ ਵੇਖੋ ਆਪਣਾ ਭਰਾ ਨਾਲ ਨਾਲ, ਆਪਾਂ ਫਿਰ ਹੁਣ ਚੱਲੇ ਰੂਮ ਵੱਲ ਨੂੰ। ਚਲੋ। ਹਾਂਜੀ ਮਿੱਤਰੋ, ਹੁਣ ਆ ਗਏ ਪਾਰਕਿੰਗ 'ਚ ਤੇ ਹੁਣ ਗੱਡੀ 'ਚ ਬਹਿਣ ਲੱਗੇ ਤੇ ਹੋਰ ਕਿਤੇ ਚੱਲੇ ਘੁੰਮਣ ਫਿਰਨ। ਹਰਿਦੁਆਰ ਤੇ ਆਪਾਂ ਇਸ਼ਨਾਨ ਵੀ ਕਰ ਲਿਆ ਵਾ ਤੇ ਹੁਣ ਸਾਰਾ ਚੈੱਕ ਆਊਟ ਚੁੱਕ ਆਊਟ ਸਾਰਾ ਕੁਝ ਹੋ ਗਿਆ ਵਾ ਤੇ ਹੁਣ ਚੱਲੇ ਹੋਰ ਕਿਤੇ, ਵਿਖਾਨੇ ਤੁਹਾਨੂੰ ਸਾਰਾ ਕੁਝ।
ਤੁਰ ਪਏ ਆਪਾਂ ਹਰਿਦੁਆਰ ਤੋਂ ਤੇ ਹੁਣ ਆਪਾਂ ਨੈਕਸਟ ਕਿਹੜੀ ਜਗ੍ਹਾ ਤੇ ਚੱਲੇ ਆ, ਇਹ ਤੁਹਾਨੂੰ ਪਤਾ ਲੱਗੂਗਾ ਨੈਕਸਟ ਵਲੋਗ 'ਚ। ਜੇ ਇੱਕ ਵਲੋਗ 'ਚ ਤੁਹਾਨੂੰ ਸਭ ਕੁਝ ਵਿਖਾਤਾ ਤੇ ਫਿਰ ਆਪਾਂ ਦੂਜਾ ਵਲੋਗ ਕਿੱਦਾਂ ਕੱਢਣਾ ਵਾ? ਬਸ ਫਿਰ ਤੁਹਾਨੂੰ ਦੂਜੇ ਵਲੋਗ 'ਚ ਪਤਾ ਲੱਗੂਗਾ ਆਪਾਂ ਕਿੱਥੇ ਚੱਲੇ, ਤੁਹਾਡੇ ਲਈ ਸਰਪ੍ਰਾਈਜ਼ ਆ। ਚਲੋ ਮਿਲਦੇ ਆ ਨੈਕਸਟ ਵਲੋਗ 'ਚ, ਉਦੋਂ ਲਈ ਬਾਏ ਬਾਏ, ਜੈ ਸ਼ੰਕਰ ਜੀ।